ਮੁਹੱਲਾ ਨਿਵਾਸੀ ਇਲਾਕਾ ਸਾਰਾ ਬਹੁਤ ਪਿਆਰ ਕਰਦਾ ਅਤੇ ਕਿਸੇ ਗੱਲ ਦੀ ਕੋਈ ਘਾਟ ਹੀ ਹੈ ਨਹੀਂ ਗੀ। ਪਰਿਵਾਰ ਅਸੀਂ ਲੋਕਾਂ ਨਾਲ ਜੁੜਿਆ ਹੋਇਆ, ਉਹਦੇ ਕਰਕੇ ਸਾਨੂੰ ਕੋਈ ਸਮੱਸਿਆ ਨਹੀਂ ਆ ਰਹੀ। ਕੰਮ ਕੀਤਾ ਪਹਿਲਾਂ, ਕੰਮ ਕੀਤਾ, ਕੰਮ ਕਰਾਂਗੇ, ਹੋਰ ਕਰਾਂਗੇ। ਅਸੀਂ ਦੇਣਾ ਹੀ ਨਹੀਂ ਦੇ ਸਕਦੇ ਇਲਾਕੇ ਦਾ। ਇਲਾਕੇ ਦੇ ਪਿਆਰ ਸਦਕਾ ਹੀ ਅਸੀਂ ਇਲਾਕੇ 'ਚ ਤੁਰੇ ਫਿਰਦੇ ਹਾਂ ਨਾ।
ਪਾਰਟੀ ਕਿਹੜੀ ਮਰਜ਼ੀ।
ਪਾਰਟੀ ਦੇ ਕਰਕੇ ਇਹ ਵੋਟਾਂ ਪੈਂਦੀਆਂ ਨੇ, ਪਰ ਸਮਾਜ ਸੇਵੀ ਹੋਣ ਦੇ ਨਾਤੇ ਪਰਿਵਾਰ ਸਾਡੇ ਨਾਲ ਪਰਸਨਲ ਵੀ ਜੁੜੇ ਹੋਏ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਕੂਲ ਵੀ ਹਾਇਰ ਸੈਕੰਡਰੀ ਕਰਨਾ ਪਲੱਸ 2 ਤੱਕ, ਜਿਹੜੀਆਂ ਸਾਡੀਆਂ ਬੱਚੀਆਂ ਉਹ ਇੱਥੇ ਆਰਾਮ ਨਾਲ ਪੜ੍ਹਨ ਨੇੜਿਓਂ।
ਤੁਸੀਂ ਵਿਕਾਸ ਦੇ ਕੰਮ ਕਰਾਏ ਆਪਣੇ ਟਾਈਮ ਦੇ, ਹੁਣ ਤੁਹਾਨੂੰ ਬੇਟੇ ਨੂੰ ਮੌਕਾ ਮਿਲ ਰਿਹਾ ਕਿ ਬੇਟਾ ਵੀ ਤੁਹਾਡੇ ਕਦਮਾਂ ਤੇ ਚੱਲ।
ਬਾਪ ਦੇ ਜਿਹੜੇ ਬਜ਼ੁਰਗ ਨੇ ਸਾਡੇ ਵਾਰਡ ਦੇ ਵਿੱਚੋਂ ਆਪਣੇ, ਮੇਰਾ ਬੇਟਾ ਕਹਿੰਦਾ ਮੇਰੇ ਬਾਪ ਦੇ ਸਮਾਨ ਨੇ ਸਾਰੇ।
ਰਾਜਨੀਤੀ ਦੇ ਵਿੱਚ ਕੌਂਸਲਰ ਸੀਟ ਨੂੰ ਬੜਾ ਔਖਾ ਮਿਲਦੀ ਹੈ, ਤੁਹਾਡੇ ਬੇਟੇ ਨੂੰ ਇਹ ਪਿਆਰ ਮਿਲ ਰਿਹਾ ਪਾਰਟੀ ਵੱਲੋਂ, ਕਿੱਦਾਂ ਦਾ ਲੱਗਦਾ?
CM Punjab Gurpreet Gogi ji MLA, Aman Arora ji, Kalsi ਸਾਹਿਬ, ਜਿੰਨੀ ਵੀ ਸਾਡੀ ਸੰਦੀਪ ਪਾਠਕ ਜੀ, ਜਿੰਨੀ ਵੀ ਸਾਡੀ ਟੀਮ ਬੈਠੀ ਆ, ਸਾਰਿਆਂ ਨੇ ਇਹ ਜਿਹੜਾ ਬੜਾ ਮਾਣ, ਬਹੁਤ ਵੱਡੀ ਗੱਲ ਆ ਜਿਹੜੀ ਇਹ ਟਿਕਟ ਦੇਣੀ। ਤੁਸੀਂ ਇਹਨੂੰ ਸਾਊ ਸਮਝਦੇ ਆ? ਤੁਸੀਂ ਦੱਸੋ, ਘੱਟੋ ਘੱਟ 25-30 ਕਰੋੜ ਦੀ ਪ੍ਰਾਪਰਟੀ ਇਹ ਹੁਣ ਹੁਣ ਬਣਾ ਗਿਆ। ਇਹ ਕਿੱਥੋਂ ਬਣਾਈ? ਇਹ ਤਾਂ ਨਾ ਕੋਈ ਨੌਕਰੀ ਕਰਦਾ ਸੀ, ਨਾ ਕੋਈ ਇਹਦਾ ਬਿਜ਼ਨਸ ਸੀ। ਕੁਆਲਿਟੀ ਡਿਵੈਲਪਮੈਂਟ ਦਾ ਨੇ ਡੱਕਾ ਨਹੀਂ ਤੋੜਿਆ ਇਸ ਵਾਰਡ ਦੇ ਵਿੱਚ, ਕੋਈ ਸੜਕ ਨਹੀਂ। ਝੂਠ ਬੋਲਣਾ ਜਿੰਨਾ ਮਰਜ਼ੀ, ਝੂਠ ਬੋਲਣ ਦਾ ਇਹ ਬਹੁਤ ਵੱਡਾ ਮਾਹਰ। ਅੱਜ ਜਾ ਕੇ ਦੇਖੋ, ਜਵੱਦੀ ਰੋਡ 70 ਲੱਖ 'ਚ ਤਿਆਰ ਕਰਵਾਈ ਆ, ਤੁਹਾਡੇ ਸਾਹਮਣੇ ਮਿਸਾਲ ਆ। ਸ਼ਰਮਾ ਹਲਵਾਈ ਰੋਡ, ਕਰਨੈਲ ਸਿੰਘ ਨਗਰ ਜਿੱਥੇ ਇਹ ਰਹਿ ਰਿਹਾ, ਉਹ ਡਬਲ ਰੋਡ ਸੜਕਾਂ ਬਣਾਈਆਂ। ਇਹਦੇ ਮੁਹੱਲੇ ਦੀਆਂ ਸੜਕਾਂ ਹੁਣ ਪਾਸ ਕਰਵਾਈਆਂ ਨੇ, ਇਹਦੇ ਮੁਹੱਲੇ 'ਚ ਲਾਈਟਾਂ ਵੀ ਲਵਾਈਆਂ। ਇਹ ਤੋਂ 5 ਸਾਲ 'ਚ ਇੱਕ ਲਾਈਟ ਨਹੀਂ ਲੱਗੀ।
ਦੋਸਤੋ, ਮੈਂ ਅਰੁਣ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana. ਅੱਜ ਗੱਲ ਕਰਾਂਗੇ, ਸ਼ਹਿਰ ਦੇ ਵਿੱਚ ਸਾਰੇ ਪਾਸੇ ਢੋਲ ਵੱਜ ਰਹੇ ਆ। ਅੱਜ ਪਹੁੰਚੇ ਆ ਜਵੱਦੀ, ਜੇ ਆਮ ਪਾਰਟੀ ਵੱਲੋਂ ਕੈਂਡੀਡੇਟ ਖੜੇ ਗਏ ਆ, ਉਹਨਾਂ ਨਾਲ ਗੱਲ ਕਰਾਂਗੇ ਵੀ ਕਿੱਦਾਂ ਦੇ ਮਾਹੌਲ ਦੇ ਵਿੱਚ ਆਪਾਂ ਲੋਕਾਂ ਦਾ ਪਿਆਰ ਮਿਲ ਰਿਹਾ ਲੋਕਾਂ ਦੇ ਵਿੱਚ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਵੱਦੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ? ਵਾਰਡ ਨੰਬਰ ਦੱਸ ਕੇ ਆਪਣਾ ਦੱਸੋ, ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਮਿਲਿਆ?
ਵਾਰਡ ਨੰਬਰ 54 ਵਾ, ਪੁਰਾਣਾ 70 ਸੀਗਾ ਜੀ। ਇਹ ਬਹੁਤ ਵਧੀਆ ਮਾਹੌਲ ਆ, ਕੋਈ ਕਮੀ ਪੇਸ਼ੀ ਹੈ ਹੀ ਨਹੀਂ। ਲੋਕ ਪਿਆਰ ਕਰਦੇ ਨੇ, ਮੁਹੱਲਾ ਨਿਵਾਸੀ ਇਲਾਕਾ ਸਾਰਾ ਬਹੁਤ ਪਿਆਰ ਕਰਦਾ ਅਤੇ ਕਿਸੇ ਗੱਲ ਦੀ ਕੋਈ ਘਾਟ ਹੀ ਹੈ ਨਹੀਂ ਗੀ। ਅਸਲ ਵਿੱਚ ਜਿਹੜੀਆਂ ਚੀਜ਼ਾਂ ਇਹ ਨੇ, ਇਹ ਸਾਰੀਆਂ ਸਾਡੀਆਂ ਸਮਾਜ ਸੇਵੀ ਪਰਿਵਾਰ ਅਸੀਂ ਲੋਕਾਂ ਨਾਲ ਜੁੜਿਆ ਹੋਇਆ, ਉਹਦੇ ਕਰਕੇ ਸਾਨੂੰ ਕੋਈ ਸਮੱਸਿਆ ਨਹੀਂ ਆ ਰਹੀ। ਕੰਮ ਕੀਤਾ ਪਹਿਲਾਂ, ਕੰਮ ਕੀਤਾ, ਕੰਮ ਕਰਾਂਗੇ, ਹੋਰ ਕਰਾਂਗੇ। ਪਹਿਲਾਂ ਤੋਂ ਬਜ਼ੁਰਗ ਕਰਦੇ ਆ ਰਹੇ ਆ, ਮੈਂ ਕਰਿਆ, ਮੇਰੇ ਬੱਚਾ ਹੁਣ ਅਮਰਿੰਦਰਪਾਲ ਸਿੰਘ ਜੀ, MP ਜਵੱਦੀ, ਉਹ ਤਾਂ ਇੰਨਾ ਆਪਣੇ ਇਲਾਕੇ ਦੀਆਂ ਮਾਵਾਂ, ਭੈਣਾਂ, ਭਰਾ, ਬਜ਼ੁਰਗ, ਬੱਚੇ ਉਹਦਾ ਇੰਨਾ ਕੁ ਪਿਆਰ ਕਰਦੇ ਆ, ਅਸੀਂ ਦੇਣਾ ਹੀ ਨਹੀਂ ਦੇ ਸਕਦੇ ਇਲਾਕੇ ਦਾ। ਇਲਾਕੇ ਦੇ ਪਿਆਰ ਸਦਕਾ ਹੀ ਅਸੀਂ ਇਲਾਕੇ 'ਚ ਤੁਰੇ ਫਿਰਦੇ ਹਾਂ ਨਾ।
ਪਾਰਟੀ ਕਿਹੜੀ ਮਰਜ਼ੀ ਹੋਵੇ।
ਦੇਖੋ, ਪਾਰਟੀ ਦਾ ਇਸ ਇਲੈਕਸ਼ਨਾਂ ਦੇ ਵਿੱਚ ਪਾਰਟੀ ਦਾ ਵੀ ਹੁੰਦਾ ਵਾ, ਪਾਰਟੀ ਦੇ ਕਰਕੇ ਇਹ ਵੋਟਾਂ ਪੈਂਦੀਆਂ ਨੇ, ਪਰ ਸਮਾਜ ਸੇਵੀ ਹੋਣ ਦੇ ਨਾਤੇ ਪਰਿਵਾਰ ਸਾਡੇ ਨਾਲ ਪਰਸਨਲ ਵੀ ਜੁੜੇ ਹੋਏ ਨੇ ਅਤੇ ਉਹ ਚਿਹਰਾ ਵੀ ਦੇਖਦੇ ਆ ਵੀ ਕਿਹੜਾ ਇਨਸਾਨ ਕੰਮ ਕਰਦਾ। ਅਸੀਂ 8 ਕਰੋੜ ਦੇ ਲਾਗੇ ਛਾਗੇ ਇਸ ਇਲਾਕੇ ਦੇ ਵਿੱਚ ਜਿਹੜਾ ਸੜਕਾਂ ਦਾ, ਆਪਣੇ ਲਾਈਟਾਂ ਦਾ, ਪਾਰਕਾਂ ਦਾ, ਟਿਊਬਵੈੱਲਾਂ ਦਾ ਅਤੇ ਇੰਨਾ ਵਧੀਆ ਕੰਮ ਅਸੀਂ ਕਰਕੇ ਦਿੱਤਾ ਇਲਾਕੇ ਦੇ ਵਿੱਚ। ਇਲਾਕਾ ਆਪ ਜਾਣੂ ਆ। ਉਹ ਕਹਿੰਦੇ ਜੇ ਕੰਮ ਕਰਾਉਣਾ ਹੋਵੇ ਤਾਂ ਇਸ ਪਰਿਵਾਰ ਤੋਂ ਆਪਾਂ ਸਿੱਖੀਏ ਵੀ ਕਿਵੇਂ ਇਹ ਕੰਮ ਕਰਦੇ ਨੇ। ਬਹੁਤ ਵਧੀਆ ਢੰਗ ਨਾਲ ਅਸੀਂ ਉਹਨਾਂ ਦੇ ਸਹਿਯੋਗ ਨਾਲ ਕੰਮ ਕਰਦੇ ਹਾਂ। ਜੋ ਸਾਨੂੰ ਇਲਾਕਾ ਆਦੇਸ਼ ਦਿੰਦਾ, ਅਸੀਂ ਉਹਨਾਂ ਦੇ ਆਦੇਸ਼ ਤੋਂ ਬਗੈਰ ਕੋਈ ਕੰਮ ਨਹੀਂ ਕਰਦੇ। ਜੋ ਮੁਹੱਲਾ ਨਿਵਾਸੀ ਸਾਨੂੰ ਕੰਮ ਕਹਿੰਦਾ, ਅਸੀਂ ਖਿੜੇ ਮੱਥੇ ਕੰਮ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਕੂਲ ਵੀ ਹਾਇਰ ਸੈਕੰਡਰੀ ਕਰਨਾ ਪਲੱਸ 2 ਤੱਕ, ਜਿਹੜੀਆਂ ਸਾਡੀਆਂ ਬੱਚੀਆਂ ਉਹ ਇੱਥੇ ਆਰਾਮ ਨਾਲ ਪੜ੍ਹਨ ਨੇੜਿਓਂ, ਅਤੇ ਟਰੈਫਿਕ ਦਾ ਸਮੱਸਿਆ ਦਾ ਹੱਲ ਕਰਨਾ, ਜਿਹੜਾ ਕ੍ਰਾਈਮ ਦਾ ਕੋਈ ਅਗਾਹੇ ਬਹਾਏ ਇਸ ਇਲਾਕੇ ਦੇ ਵਿੱਚ ਕੋਈ ਵਾਰਦਾਤ ਹੁੰਦੀ ਆ, ਉਹ ਅਸੀਂ ਇਸ ਵਾਰਡ ਦੇ ਵਿੱਚ ਕੈਮਰੇ ਲਗਾਉਣੇ ਨੇ। ਸਾਰਾ ਪ੍ਰਬੰਧ ਅਸੀਂ ਇਸ ਕਰਕੇ ਸਾਰੇ ਇਲਾਕੇ ਨੂੰ ਸਪੁਰਦ ਕਰਨਾ, ਉਹਨਾਂ ਦੇ ਚਰਨਾਂ 'ਚ ਹਾਜ਼ਰ ਕਰਨਾ।
ਤੁਸੀਂ ਵਿਕਾਸ ਦੇ ਕੰਮ ਕਰਾਏ ਆਪਣੇ ਟਾਈਮ ਦੇ, ਹੁਣ ਤੁਹਾਨੂੰ ਬੇਟੇ ਨੂੰ ਮੌਕਾ ਮਿਲ ਰਿਹਾ ਕਿ ਬੇਟਾ ਵੀ ਤੁਹਾਡੇ ਕਦਮਾਂ 'ਤੇ ਚੱਲ।
ਦੇਖੋ, ਮੈਂ ਆਪਣੇ ਬਾਪ 'ਤੇ ਸਾਰਾ ਉਦੋਂ ਜਦੋਂ ਮੈਨੂੰ ਇਲੈਕਸ਼ਨ ਲੜਾਈ ਆ, ਮੇਰੇ ਬਾਪ ਨੇ ਲੜਾਈ ਸੀਗੀ, ਹੁਣ ਮੈਂ ਆਪਣੇ ਬੇਟੇ ਨੂੰ ਲੜਾ ਰਿਹਾ। ਬਾਪ ਦਾ ਬਹੁਤ ਵੱਡਾ ਸਾਇਆ ਹੁੰਦਾ। ਬਾਪ ਦੇ ਜਿਹੜੇ ਬਜ਼ੁਰਗ ਨੇ ਸਾਡੇ ਵਾਰਡ ਦੇ ਵਿੱਚੋਂ ਆਪਣੇ, ਮੇਰਾ ਬੇਟਾ ਕਹਿੰਦਾ ਮੇਰੇ ਬਾਪ ਦੇ ਸਮਾਨ ਨੇ ਸਾਰੇ, ਅਤੇ ਬਹੁਤ ਪਿਆਰ ਬਜ਼ੁਰਗ ਦਿੰਦੇ ਨੇ, ਉਹਨਾਂ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਂਦਾ। ਉਹ ਬੜਾ ਪਿਆਰ ਕਰਦੇ, ਇਹਨੂੰ ਬੁੱਕਲ 'ਚ ਲੈ ਕੇ ਪਿਆਰ ਕਰਦੇ ਆ। ਬਹੁਤ ਇੰਟੈਲੀਜੈਂਟ, ਹੋਣਹਾਰ। ਇਸ ਲਈ ਸਾਡਾ ਪਰਿਵਾਰ ਹੀ ਸਮਾਜ ਸੇਵੀ ਪਰਿਵਾਰ ਆ। ਇਹਦੇ ਕਰਕੇ ਸਾਨੂੰ ਕੋਈ ਸਮੱਸਿਆ ਨਹੀਂ ਆ ਰਹੀ ਇਲਾਕੇ ਦੇ ਵਿੱਚ। ਸਾਰੇ ਲੋਕ ਸਾਰੇ ਨਾਲ ਤੁਰ ਰਹੇ ਨੇ। ਜਦੋਂ ਅਸੀਂ ਇਲਾਕੇ ਦੇ ਵਿੱਚ ਗਲੀਆਂ 'ਚ ਜਾਂਦੇ ਹਾਂ, ਕਾਫਲੇ ਬਣ ਜਾਂਦੇ ਨੇ। ਤੁਸੀਂ ਆਪ ਆ ਕੇ ਦੇਖੋ ਵੀ ਕੋਈ ਕੋਈ ਤਾਂ ਇਨਸਾਨ ਕਹੇ, ਉਹ ਸਾਰੇ ਕਹਿੰਦੇ ਕੰਮ ਕਰਦੇ ਆ, ਕੰਮ ਕਰਦੇ ਆ, ਕੰਮ ਕਰਦੇ ਆ। ਇਸ ਲਈ ਇਲਾਕਾ ਇਹਨੂੰ ਆਪਣਾ ਪੁੱਤ ਸਮਝਦਾ, ਆਪਣਾ ਬੇਟਾ ਸਮਝਦਾ। ਮੇਰੇ ਬੇਟੇ ਅਮਰਿੰਦਰਪਾਲ ਸਿੰਘ MP ਜਵੱਦੀ ਨੂੰ ਆਪਣਾ ਬੇਟਾ ਸਮਝਦਾ। ਇਹ ਉਹਨਾਂ ਦਾ ਪੁੱਤ ਵੀ ਆ, ਉਹਨਾਂ ਦਾ ਬੇਟਾ ਵੀ ਆ, ਭੈਣਾਂ ਦਾ ਭਰਾ ਵੀ ਆ, ਬਜ਼ੁਰਗਾਂ ਦਾ ਪੋਤਾ ਵੀ ਆ। ਸਾਰੇ ਇਹਨੂੰ ਨਾਲ ਲੈ ਕੇ ਚੱਲ ਰਹੇ ਨੇ, ਇਹਨੂੰ ਕੋਈ ਸਮੱਸਿਆ ਨਹੀਂ ਆ ਰਹੀ। ਸਾਰੇ ਤੁਸੀਂ ਰਲ ਮਿਲ ਕੇ ਅਮਰਿੰਦਰਪਾਲ ਸਿੰਘ MP ਜਵੱਦੀ ਜੀ ਨੂੰ ਵੋਟ ਪਾ ਕੇ 21 ਤਰੀਕ ਨੂੰ ਸਵੇਰੇ 7 ਵਜੇ, ਸ਼ਾਮ ਦੇ 4 ਵਜੇ ਤੱਕ VOTING ਹੋਣੀ ਆ। ਸਾਰੇ ਹੁੰਮ ਹੁਮਾ ਕੇ ਪਹੁੰਚ ਕੇ VOTING ਕਰਕੇ ਆਪਾਂ ਇਹਨੂੰ ਬੱਚੇ ਨੂੰ ਕਾਮਯਾਬ ਕਰੀਏ, ਤਾਂ ਕਿ ਬੱਚਾ ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਕੰਮ ਕਰੇ। ਜਿਹੜੇ ਹੋਰ ਵਰਕ ਆਰਡਰ ਇਸ ਬੱਚੇ ਨੇ ਕਰਾਏ ਹੋਏ ਆ 2.5-3 ਕਰੋੜ ਦੇ, ਉਹ ਵੀ ਤੁਹਾਡੇ ਸਪੁਰਦ ਕਰੇ। ਹੋਰ ਜਿਹੜੀ ਤੁਸੀਂ ਸਮੱਸਿਆ ਲੈ ਕੇ ਆਉਂਗੇ, ਪਹਿਲ ਦੇ ਆਧਾਰ 'ਤੇ ਹੱਲ ਕਰੂ।
ਅਸੀਂ ਗੱਲ ਕਰਾਂਗੇ, ਦਾੜ੍ਹੀਆਂ ਚਿੱਟੀਆਂ ਆ ਜਾਂਦੀਆਂ ਕਈ ਵਾਰ ਵੀ ਰਾਜਨੀਤੀ ਦੇ ਵਿੱਚ ਕੌਂਸਲਰ ਸੀਟ ਨੂੰ ਬੜਾ ਔਖਾ ਮਿਲਦੀ ਹੈ। ਤੁਹਾਡੇ ਬੇਟੇ ਨੂੰ ਇਹ ਪਿਆਰ ਮਿਲ ਰਿਹਾ ਪਾਰਟੀ ਵੱਲੋਂ, ਕਿੱਦਾਂ ਦਾ ਲੱਗ ਰਿਹਾ?
ਦੇਖੋ ਜੀ, ਇਹ ਕਿਤੇ ਬਹੁਤ ਛੋਟੀ ਗੱਲ ਆ ਕਿਤੇ? ਪਾਰਟੀ ਨੇ ਟਿਕਟ ਦਿੱਤੀ ਆ, ਸ੍ਰੀ ਭਗਵੰਤ ਮਾਨ ਜੀ CM Punjab, Gurpreet Gogi ji MLA, Aman Arora ji, Kalsi ਸਾਹਿਬ, ਜਿੰਨੀ ਵੀ ਸਾਡੀ ਸੰਦੀਪ ਪਾਠਕ ਜੀ, ਜਿੰਨੀ ਵੀ ਸਾਡੀ ਟੀਮ ਬੈਠੀ ਆ, ਸਾਰਿਆਂ ਨੇ ਇਹ ਜਿਹੜਾ ਬੜਾ ਮਾਣ, ਬਹੁਤ ਵੱਡੀ ਗੱਲ ਆ ਜਿਹੜੀ ਇਹ ਟਿਕਟ ਦੇਣੀ, ਕਿਤੇ ਛੋਟੀ ਜਿਹੀ ਗੱਲ ਨਹੀਂ ਹੁੰਦੀ। ਇਹ ਟਿਕਟ ਬਹੁਤ ਵੱਡੀ ਗੱਲ ਆ। ਇਹ ਟਿਕਟ ਜਿਹੜਾ ਸਾਨੂੰ ਮਾਣ ਦਿੱਤਾ, ਅਸੀਂ ਮਾਣ ਭੁੱਲ ਹੀ ਨਹੀਂ ਸਕਦੇ। ਅਸੀਂ ਕਿਤੇ ਫਰਾਮੋਸ਼ ਬੰਦੇ ਨਹੀਂ ਹੈਗੇ ਵੀ ਜਿਹੜਾ ਅਸੀਂ ਜਿਹਦੇ ਨਾਲ ਖੜ੍ਹਦੇ ਹਾਂ, ਡਟ ਕੇ ਖੜ੍ਹਦੇ ਹਾਂ। ਇਸ ਪਾਰਟੀ ਨਾਲ ਖੜ੍ਹੇ ਹਾਂ, ਡਟ ਕੇ ਖੜ੍ਹਾਂਗੇ। ਜਿਹੜਾ ਸਾਨੂੰ ਮਾਣ ਦਿੱਤਾ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਝੁਕਾਵਾਂਗੇ। ਪਹਿਲਾਂ ਤੋਂ ਵੀ ਸੇਵਾ ਕੀਤੀ ਆ। ਪਹਿਲਾਂ ਮੈਂ 34 ਸਾਲ ਕਾਂਗਰਸ 'ਚ ਸੇਵਾ ਕੀਤੀ ਆ। ਉਹ ਕਾਰਨਾਂ ਕਰਕੇ, ਕਈ ਕਾਰਨ ਹੋ ਜਾਂਦੇ ਨੇ, ਸਾਡੇ MLA ਵੀ ਕਾਂਗਰਸ ਪਾਰਟੀ ਦੇ ਵਿੱਚ ਸੀ, ਉਹ ਕਾਰਨਾਂ ਕਰਕੇ ਅਸੀਂ ਇਸ ਨੂੰ ਅਲਵਿਦਾ ਕਿਹਾ, ਨਵੀਂ ਪਾਰਟੀ ਜੁਆਇਨ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਰਟੀ ਦਾ ਪੂਰਾ ਸਹਿਯੋਗ ਲੈ ਕੇ, ਇਲਾਕੇ ਦੀਆਂ ਸੰਗਤਾਂ ਦਾ ਸਹਿਯੋਗ ਲੈ ਕੇ ਵਧੀਆ ਢੰਗ ਨਾਲ ਇਸ ਇਲਾਕੇ ਨੂੰ ਸਜਾਵਾਂਗੇ ਔਰ ਸੁੰਦਰ ਵਾਰਡ ਕਰਕੇ ਲੋਕਾਂ ਦੇ ਸਪੁਰਦ ਕਰਾਂਗੇ।
ਅਕਾਲੀ ਦਲ ਬੜੇ ਦਾਅਵੇ ਕਰਦਾ ਵੀ ਅਸੀਂ ਜਿੱਤਾਂਗੇ, ਕੋਈ ਹਰ ਪਾਰਟੀ ਕਹਿੰਦੀ ਜਿੱਤ ਰਹੇ ਹਾਂ, ਕੀ ਲੱਗਦਾ?
ਜਿਹੋ ਜਿਹਾ ਵਿਧਾਨ ਸਭਾ ਦੇ ਵਿੱਚ ਜਿੱਤਿਆ, ਉਹੋ ਜਿਹਾ ਹੁਣ ਜਿੱਤਣਗੇ ਜੀ। ਜੇ ਲੋਕਾਂ 'ਚ ਵਧੀਆ ਕੰਮ ਕੀਤੇ ਹੋਣ ਤੇ ਰਿਜ਼ਲਟ ਮਿਲਦਾ। ਜਿਵੇਂ ਅਸੀਂ ਸਮਾਜ ਸੇਵੀਆਂ, ਸਾਡੇ ਗੁਰਪ੍ਰੀਤ ਗੋਗੀ ਜੀ ਨੇ 150 ਤੋਂ ਲੈ ਕੇ 200 ਕਰੋੜ ਤੱਕ ਵੈਸਟ ਹਲਕੇ ਦੇ ਵਿੱਚ ਕੰਮ ਕਰਾਤੇ। ਕੋਈ ਛੋਟੀ ਜਿਹੀ ਗੱਲ ਆ? ਬਹੁਤ ਵੱਡੀ ਗੱਲ ਆ। ਲੋਕਾਂ ਦੇ ਕੰਮ ਕਰੋ, ਲੋਕਾਂ ਦੇ ਦਿਲ ਜਿੱਤੋ, ਕੋਈ ਕਿਸੇ ਗੱਲ ਦੀ ਸਮੱਸਿਆ ਨਹੀਂ ਆਉਂਦੀ। ਜੇ ਉਹਨਾਂ ਨੇ ਕੋਈ ਕੰਮ ਕੀਤਾ ਤੇ ਕਿਵੇਂ ਕੋਈ ਘਾਟ ਆਜੂ ਅਕਾਲੀ ਦਲ ਨੂੰ? ਕੰਮ ਕੀਤਾ ਹੀ ਨਹੀਂ ਯਾਰ, ਡੱਕਾ ਤੋੜਿਆ ਹੀ ਨਹੀਂ, ਬਸ ਆਪਸ ਵਿੱਚ ਹੀ ਆਪਦਾ ਹੀ ਸਮਾਨ ਸਾਰਾ ਜੋ ਆਪਦਾ ਹੀ ਕੀਤਾ, ਆਪਦੇ ਹੀ ਘਰ ਭਰੇ ਨੇ। ਅਤੇ ਅਸੀਂ ਤਾਂ ਸਮਾਜ ਸੇਵੀ ਦੇ
ਤੁਹਾਡੇ ਘਰ ਵੈਸੇ ਹੀ ਭਰੇ ਹੋਏ ਆ।
ਸਾਡਾ ਅਸੀਂ ਮਿਹਨਤ ਕਰਦੇ ਹਾਂ ਜੀ, ਪਹਿਲਾਂ ਤੋਂ ਬਜ਼ੁਰਗਾਂ ਨੇ ਮਿਹਨਤ ਕੀਤੀ ਆ, ਅਸੀਂ ਮਿਹਨਤ ਕਰਦੇ ਹਾਂ, ਆਪਦੀ ਖੇਤੀਬਾੜੀ ਕਰਦੇ ਹਾਂ, ਅਸੀਂ ਆਪਦਾ ਬਿਜ਼ਨਸ ਕਰਦੇ ਹਾਂ, ਅਸੀਂ ਆਪਦੀ ਦਸਾਂ ਨੌਂ ਦੀ ਕਿਰਤ ਕਰਕੇ, ਕੰਮ ਕਰਕੇ ਜੋ ਕਮਾਈ ਕਰਦੇ ਕਰਦੇ ਹਾਂ। ਨਹੀਂ ਅਸੀਂ ਕਿਤੇ ਪੁਰਾਣੇ ਕੌਂਸਲਰ ਵਾਂਗੂ ਇਹ ਥੋੜ੍ਹੋ ਵੀ ਬਈ ਅਸੀਂ ਮਹੀਨੇ ਲੈਣੇ ਆ ਜਾਂ ਅਸੀਂ ਸਬਜ਼ੀਆਂ 'ਚੋਂ ਇਹ ਕੰਮ ਕਰਨੇ ਆ ਜਾਂ ਕੋਈ ਪੁੱਠੇ ਕੰਮ ਕਰਨੇ ਆ। ਅਸੀਂ ਸਾਨੂੰ
ਪਹਿਲੇ ਕੌਂਸਲਰ ਕਿਹੜਾ ਰਹਿ ਚੁੱਕਿਆ ਇੱਥੇ ਕਦੇ ਕੋਲ
ਵਿੱਚ ਇਕੱਠ ਹੋਇਆ ਸੀ 500-700 ਬੰਦੇ, 1000 ਬੰਦੇ ਦਾ। ਕਹਿੰਦਾ ਇਹ ਸਕੂਟਰ 'ਤੇ ਮੈਂ ਲੈ ਕੇ ਆਇਆ, ਸਕੂਟਰ 'ਤੇ ਹੀ ਰਹੂਗਾ ਅਤੇ ਸਕੂਟਰ 'ਤੇ ਹੀ ਗਾਹਾਂ ਵਾਲਾ ਟਾਈਮ ਜਦੋਂ ਕੌਂਸਲਰ ਦੀ ਤੁਹਾਡੀ 5 ਸਾਲ ਦੀ ਖਤਮ ਹੋ ਗਈ, ਸਕੂਟਰ 'ਤੇ ਹੀ ਰਹੂ। ਅੱਜ ਜਾ ਕੇ ਦੇਖੋ, ਪੰਜ ਗੱਡੀਆਂ ਨੇ, ਪੰਜ ਸੱਤ ਸਕੂਟਰ ਨੇ, ਮੂਹਰੇ ਮਾਰਕੀਟ ਬਣਾ ਲਈ, ਪਿੱਛੇ ਘਰ ਦੇ ਮੂਹਰੇ 1.25 ਕਰੋੜ 1.5 ਕਰੋੜ ਦਾ ਪਲਾਟ ਹੁਣ ਲਿਆ, ਹਜੇ ਆ 2 ਮਹੀਨੇ ਹੋਏ ਨੇ।
ਦੋ ਭੱਠੇ ਇਹਦੇ ਚੱਲ ਰਹੇ ਨੇ, ਜਾ ਕੇ ਦੇਖੋ ਦੋ ਭੱਠੇ ਚੱਲ ਰਹੇ ਨੇ। 5 ਕਿੱਲੇ 7 ਕਿੱਲੇ ਜ਼ਮੀਨ ਹੁਸ਼ਿਆਰਪੁਰ ਲੈ ਲਈ, ਹੋਰ ਜ਼ਮੀਨ ਇਹਦੀ ਪੜਦੇ ਨਾਲ ਲਈ ਹੋਈ ਆ। ਤੁਸੀਂ ਇਹਨੂੰ ਸਾਊ ਸਮਝਦੇ ਆ? ਤੁਸੀਂ ਦੱਸੋ, ਘੱਟੋ ਘੱਟ 25-30 ਕਰੋੜ ਦੀ ਪ੍ਰਾਪਰਟੀ ਇਹ ਹੁਣ ਹੁਣ ਬਣਾ ਗਿਆ। ਇਹ ਕਿੱਥੋਂ ਬਣਾਈ? ਇਹ ਤਾਂ ਨਾ ਕੋਈ ਨੌਕਰੀ ਕਰਦਾ ਸੀ, ਨਾ ਕੋਈ ਇਹਦਾ ਬਿਜ਼ਨਸ ਸੀ। ਕਿੱਥੋਂ ਆ? ਕਾਰਪੋਰੇਸ਼ਨ ਦੇ ਪੈਸਿਆਂ ਦੇ ਵਿੱਚੋਂ ਜਾਂ ਲੋਕਾਂ ਦਾ ਜਿਹੜਾ ਖੂਨ ਪਸੀਨੇ ਦੀ ਕਮਾਈ ਸੀ ਟੈਕਸ ਦੀ, ਉਹ ਸਾਰਾ ਵੱਢ ਵੱਢ ਕੇ ਇਹਨੇ ਆਪਦਾ ਕੰਮ ਆਹ ਸਾਰਾ ਇਹ ਆਪਦਾ ਪਰਿਵਾਰ ਪਾਲਿਆ, ਸਾਰਾ ਆਹੀ ਕੁਛ ਕੀਤਾ। ਲੋਕਾਂ ਦੀ ਡਿਵੈਲਪਮੈਂਟ ਦਾ ਇਹਨੇ ਡੱਕਾ ਨਹੀਂ ਤੋੜਿਆ ਇਸ ਵਾਰਡ ਦੇ ਵਿੱਚ। ਕੋਈ ਸੜਕ ਨਹੀਂ, ਕੋਈ ਪਾਰਕ ਨਹੀਂ, ਕੋਈ ਲਾਈਟਾਂ ਨਹੀਂ। ਇਹ ਤਾਂ ਮੰਡੀਆਂ ਜਿਹੜੀਆਂ ਸੜਕਾਂ 'ਤੇ ਲੱਗਦੀਆਂ, ਇਹਨਾਂ ਦੇ ਵਿੱਚ ਹੀ ਬਿਜੀ ਰਿਹਾ ਵਾ। ਕੋਈ ਇਲਾਕੇ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ। ਇੱਕ ਡਿਵੈਲਪਮੈਂਟ ਗਿਣਾ ਦੇਵੇ। ਝੂਠ ਬੋਲਣਾ ਜਿੰਨਾ ਮਰਜ਼ੀ, ਝੂਠ ਬੋਲਣ ਦਾ ਇਹ ਬਹੁਤ ਵੱਡਾ ਮਾਹਰ ਆ। ਇੱਕ ਨੰਬਰ ਦਾ ਝੂਠ ਆ। ਮੇਰੇ ਨਾਲ 10 ਸਾਲ ਰਿਹਾ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ। ਨਿਮਾਣਾ ਜਿਹਾ ਹੋ ਕੇ ਖੜ੍ਹ ਜਾਂਦਾ, ਅੰਦਰੋਂ ਬਹੁਤ ਮਿੰਨਾ ਬੰਦਾ ਇਹ ਬਹੁਤ।
ਲੋਕੀ ਪਿਆਰ ਕਰੂਗੇ ਇਹਨੂੰ? ਵੋਟ ਫਿਰ ਪਾਊਗੀ ਇਸ ਵਾਰ ਵੋਟ ਵੀ ਫਿਰ ਦੁਬਾਰਾ ਪਿਆਰ ਮਿਲੂਗਾ?
ਨਹੀਂ, ਵੋਟ ਇਹਨੂੰ ਵੋਟ ਜੇ ਕੰਮ ਕਰੂਗਾ ਤਾਂ ਵੋਟ ਆਪ ਹੀ ਪੈ ਜਾਣੀ ਹੈ ਜੀ। ਉਹ ਤਾਂ ਸਾਡਾ ਵੀ ਕਹਿਣ ਦਾ ਕੋਈ ਜੀ, ਜੇ ਕੰਮ ਲੋਕਾਂ ਦਾ ਕਰੂ ਇਹ ਪਿਛਲਾ ਕੌਂਸਲਰ ਜੇ ਕੰਮ ਕਰੇ ਆ ਤਾਂ ਆਪ ਹੀ ਵੋਟ ਪੈ ਜਾਣੀ ਆ। ਉਹ ਤਾਂ ਸਾਨੂੰ ਵੀ ਨਹੀਂ ਕਹਿਣ ਦਾ ਕੋਈ ਲੋੜ ਹੈਗੀ। ਜੇ ਅਸੀਂ ਆਹ 1.5 ਸਾਲ 'ਚ ਕੰਮ ਕਰੇ ਆ, ਅਸੀਂ 8-9 ਕਰੋੜ ਰੁਪਈਆ ਹੁਣ ਲਾਇਆ ਵਾ ਇਸ ਏਰੀਏ ਦੇ ਵਿੱਚ। ਤੁਸੀਂ ਮਿਸਾਲ ਆ, ਜਾ ਕੇ ਟਾਈਲਾਂ ਦੇ ਕੰਮ ਸ਼ੁਰੂ ਹੋਏ ਹੋਏ ਨੇ, ਉਹ ਖਤਮ ਹੋ ਗਏ। ਸੜਕਾਂ ਦੇ ਆ ਸ਼ੁਰੂ ਆ। ਤੁਸੀਂ ਜਿੱਥੇ ਬੋਲ ਰਹੇ ਹੋ, ਆ ਜਾ ਕੇ ਦੇਖੋ, ਜਵੱਦੀ ਰੋਡ 70 ਲੱਖ 'ਚ ਤਿਆਰ ਕਰਵਾਈ ਆ, ਤੁਹਾਡੇ ਸਾਹਮਣੇ ਮਿਸਾਲ ਆ। ਸ਼ਰਮਾ ਹਲਵਾਈ ਰੋਡ, ਕਰਨੈਲ ਸਿੰਘ ਨਗਰ ਜਿੱਥੇ ਇਹ ਰਹਿ ਰਿਹਾ, ਉਹ ਡਬਲ ਰੋਡ ਸੜਕਾਂ ਬਣਾਈਆਂ। ਇਹਦੇ ਮੁਹੱਲੇ ਦੀਆਂ ਸੜਕਾਂ ਹੁਣ ਪਾਸ ਕਰਵਾਈਆਂ ਨੇ। ਇਹਦੇ ਮੁਹੱਲੇ 'ਚ ਲਾਈਟਾਂ ਵੀ ਲਵਾਈਆਂ। ਇਹ ਤੋਂ 5 ਸਾਲ 'ਚ ਇੱਕ ਲਾਈਟ ਨਹੀਂ ਲੱਗੀ। ਇਹ ਕੀ ਕਰੂਗਾ? ਇਹ ਥੋੜ੍ਹਾ ਹੁੰਦਾ ਵੀ ਅਸੀਂ ਤਾਂ ਜੀ ਸਾਊ ਆ। ਜਿਹੜੇ ਅੰਦਰੋਂ ਬੰਦਾ ਜਿਹੜਾ ਚੁੱਪ ਕੀਤਾ ਬੰਦਾ ਹੁੰਦਾ, ਉਹ ਬਸ ਤੁਹਾਨੂੰ ਪਤਾ ਹੀ ਆ ਜੀ, ਤੁਸੀਂ ਆਪ ਹੀ ਜਾਣੂ ਆ। ਬਚੋ ਇਹੋ ਜਿਹੇ ਕੰਮਾਂ ਤੋਂ। ਇਸ ਬੱਚੇ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ, ਤੁਹਾਨੂੰ ਇਹ ਬਹੁਤ ਵਧੀਆ ਸਾਥ ਦਊ। ਜੇ ਲਾਂਭਾ ਆ ਗਿਆ ਜ਼ਿੰਦਗੀ ਦੇ ਵਿੱਚ ਇਸ ਬੱਚੇ ਦਾ, ਅਮਰਿੰਦਰਪਾਲ ਸਿੰਘ ਐਮਪੀ ਜਵੱਦੀ ਦਾ, ਕਦੇ ਵੀ ਅਸੀਂ ਤੁਹਾਡੇ ਤੋਂ ਦੁਬਾਰਾ ਵੋਟ ਕਦੇ ਨਹੀਂ ਲੈਣ ਆਵਾਂਗੇ। ਤੁਹਾਡੇ ਆਵਾਂਗੇ ਤਾਂ ਕੰਮ ਕਰਕੇ ਆਵਾਂਗੇ। ਜੋ ਤੁਸੀਂ ਕੰਮ ਕਹੋਗੇ ਉਹੀ ਕੰਮ ਹੋਊਗਾ, ਜੋ ਪਬਲਿਕ ਕਹੂਗੀ। ਸਾਡੀ ਮਰਜ਼ੀ ਨਾਲ ਕੋਈ ਅਸੀਂ ਇੱਕ ਵੀ ਕੰਮ ਨਹੀਂ ਕਰਾਂਗੇ ਇਲਾਕੇ।